ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਲੂਵਾਲਾ ਮੰਡੀ ਦਾ ਪ੍ਰਕਰਨ ਜਿਹੜਾ ਹੋਇਆ, ਜਿਹਦੇ ਵਿੱਚ ਗੁਰਦੁਆਰਾ ਮਹਿਤਾਬਗੜ੍ਹ, ਜਿੱਥੇ ਕਿਹਾ ਜਾਂਦਾ ਹੈ ਕਿ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਜਦੋਂ ਮੱਸੇ ਰੰਗੜ ਦਾ ਸਿਰ ਵੱਢ ਕੇ ਬੀਕਾਨੇਰ ਦੇ ਜੰਗਲਾਂ ਨੂੰ ਗਏ ਸਨ ਤੇ ਇਸ ਸਥਾਨ ਤੇ ਰੁਕੇ ਸਨ। ਇਸ ਇਤਿਹਾਸਕ ਹਵਾਲੇ ਦੇ ਨਾਲ ਇਹ ਇਤਿਹਾਸਕ ਸਥਾਨ ਗੁਰਦੁਆਰਾ ਮਹਿਤਾਬਗੜ੍ਹ ਪਿਛਲੇ ਕਈ ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣਾ ਹੋਇਆ ਹੈ। ਚਰਚਾ ਦਾ ਵਿਸ਼ਾ ਇਸ ਕਰਕੇ ਬਣਿਆ ਕਿ ਅੱਧੀ ਰਾਤ ਤੋਂ ਬਾਅਦ ਇਸ ਗੁਰਦੁਆਰਾ ਸਾਹਿਬ ਤੇ ਅਟੈਕ ਹੋਇਆ। ਦੀਵਾਰਾਂ ਤੋਂ ਟੱਪ ਕੇ ਕੁਝ ਬੰਦੇ ਅੰਦਰ ਵੜੇ। ਅੰਦਰ ਜਿਹੜੇ ਸੇਵਾਦਾਰ, ਉੱਥੇ ਜਿਹੜੀ ਅਕੈਡਮੀ ਹੈ ਉਹਦੇ ਵਿੱਚ ਸਿੱਖਿਆ ਲੈਣ ਵਾਲੇ ਛੋਟੇ ਛੋਟੇ ਬੱਚੇ, ਬਜ਼ੁਰਗ, ਉਹਨਾਂ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ, ਕਿਰਪਾਨਾਂ ਦੇ ਨਾਲ ਉਹਨਾਂ ਤੇ ਅਟੈਕ ਕੀਤਾ ਗਿਆ। ਵੱਡੀ ਤਾਦਾਦ ਵਿੱਚ ਬੱਚੇ, ਬਜ਼ੁਰਗ ਜ਼ਖਮੀ ਹੋਏ, ਸਿੰਘ ਜ਼ਖਮੀ ਹੋਏ। ਉਹਨਾਂ ਨੂੰ ਲੋਕਲ ਹਸਪਤਾਲ ਤੇ ਜਿਹੜੇ ਸੀਰੀਅਸ ਸਨ ਉਹਨਾਂ ਨੂੰ ਜ਼ਿਲ੍ਹੇ ਦੇ ਵੱਡੇ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਗਿਆ। ਰਾਜਸਥਾਨ ਦੇ ਆਗੂ ਤਜਿੰਦਰਪਾਲ ਸਿੰਘ ਟਿੰਮਾ, ਜਿਹੜੇ ਪਹਿਲਾਂ ਵੀ ਸਿੱਖ ਮਸਲਿਆਂ ਤੇ ਬੋਲਦੇ ਨੇ, ਉਹਨਾਂ ਨੇ ਰਾਤ ਨੂੰ ਹੀ ਲਾਈਵ ਵੀਡੀਓ ਪਾ ਕੇ ਸਮੁੱਚੀ ਕੌਮ ਨੂੰ ਜਾਣਕਾਰੀ ਦਿੱਤੀ। ਚਾਰੇ ਪਾਸੇ ਜਿਹੜੀ ਇਹਦੀ ਚਰਚਾ ਸ਼ੁਰੂ ਹੋ ਗਈ ਔਰ ਚਰਚਾ ਇਸ ਕਰਕੇ ਜ਼ਿਆਦਾ ਵੱਧ ਗਈ ਕਿਉਂਕਿ ਤਜਿੰਦਰਪਾਲ ਸਿੰਘ ਟਿੰਮਾ ਤੇ ਨਾਲ ਹੀ ਗੁਰਦੁਆਰੇ ਦੇ ਜਿਹੜੇ ਮੁੱਖ ਪ੍ਰਬੰਧਕ ਨੇ ਬੀਬੀ ਹਰਮੀਤ ਕੌਰ, ਉਹਨਾਂ ਨੇ ਸਿੱਧਾ ਸਿੱਧਾ ਆਰੋਪ ਲਗਾਇਆ ਕਿ ਇਹ ਸਾਰਾ ਹਮਲਾ ਬੀਜੇਪੀ ਅਤੇ ਆਰਐਸਐਸ ਦੀ ਸ਼ਹਿ ਦੇ ਉੱਤੇ ਹੋਇਆ ਹੈ। ਲੋਕਲ ਜਿਹੜੇ ਇੱਕ ਐਮਐਲਏ ਨੇ ਉਸ ਏਰੀਏ ਦੇ, ਨਜ਼ਦੀਕ ਦੇ ਏਰੀਏ ਦੇ, ਉਹ ਐਮਐਲਏ ਦੀ ਸ਼ਹਿ ਦੇ ਉੱਤੇ ਇਹ ਹਮਲਾ ਕੀਤਾ ਗਿਆ ਹੈ ਔਰ ਇਹਦੇ ਪਿੱਛੇ ਆਰਐਸਐਸ ਔਰ ਬੀਜੇਪੀ ਹੈ ਜਿਹੜੀ ਗੁਰੂ ਘਰ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਹੈ। ਅਸੀਂ ਇਹ ਖਬਰ ਤੁਹਾਨੂੰ ਵਿਖਾਈ, ਇਹ ਸਾਰਾ ਪਹਿਲੂ ਤੁਹਾਨੂੰ ਵਿਖਾਇਆ, ਪੱਖ ਵੀ ਤੁਹਾਨੂੰ ਵਿਖਾਇਆ। ਤੁਹਾਡੇ ਸਾਰਿਆਂ ਦੇ ਬੜੇ ਕਮੈਂਟ ਵੀ ਆਏ, ਵਿਚਾਰ ਵੀ ਆਏ ਔਰ ਮੁੱਦਾ ਪੂਰੀ ਦੁਨੀਆ ਦੇ ਵਿੱਚ ਗਿਆ, ਪੂਰੀ ਦੁਨੀਆ ਦੇ ਵਿੱਚ ਇਹਦੀ ਚਰਚਾ ਸ਼ੁਰੂ ਹੋ ਗਈ। ਪਰ ਕੋਈ ਵੀ ਖਬਰ ਜਿਹੜੀ ਹੁੰਦੀ ਹੈ ਉਹਦੇ ਦੋ ਪਹਿਲੂ ਹੁੰਦੇ ਆ, ਕੋਈ ਵੀ ਸਿੱਕਾ ਹੁੰਦਾ ਉਹਦੇ ਦੋ ਪਹਿਲੂ ਹੁੰਦੇ ਆ। ਜੇ ਅਸੀਂ ਦੂਜੇ ਪਹਿਲੂ ਨੂੰ ਨਹੀਂ ਵਿਖਾਉਂਦੇ, ਭਾਵੇਂ ਉਹ ਸੱਚਾ ਹੈ ਜਾਂ ਝੂਠਾ ਹੈ, ਇਹਦਾ ਫੈਸਲਾ ਕਰਨਾ ਸੰਗਤ ਦਾ ਕੰਮ ਹੈ, ਇਹਦਾ ਫੈਸਲਾ ਕਰਨਾ ਦਰਸ਼ਕ ਦਾ ਕੰਮ ਹੈ। ਪਰ ਸਾਡਾ ਇੱਕ ਜ਼ਿੰਮੇਦਾਰ ਪੱਤਰਕਾਰ ਹੋਣ ਦੇ ਨਾਤੇ, ਇੱਕ ਜ਼ਿੰਮੇਦਾਰ ਚੈਨਲ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਕਿ ਜਿਹੜਾ ਦੂਜਾ ਪੱਖ ਹੈ ਉਹਨੂੰ ਵੀ ਤੁਹਾਡੇ ਸਾਹਮਣੇ ਜ਼ਰੂਰ ਲੈ ਕੇ ਆਈਏ। ਸੋ ਇੱਕ ਵੀਡੀਓ ਦੂਜੇ ਪੱਖ ਨੇ ਜਾਰੀ ਕੀਤੀ ਹੈ, ਜਿਹਦੇ ਵਿੱਚ ਕੁਝ ਸਿੰਘ ਜਿਹੜੇ ਆਪਣੇ ਆਪ ਨੂੰ ਗੋਲੂਵਾਲ ਦਾ ਦੱਸ ਰਹੇ ਨੇ, ਉਹਨਾਂ ਨੇ ਵੀਡੀਓ ਭੇਜੀ ਹੈ ਔਰ ਉਹਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਇਹ ਜਿਹੜਾ ਗੁਰੂ ਘਰ ਹੈ ਇਹ ਪਿੰਡ ਵੱਲੋਂ ਬਣਾਇਆ ਗਿਆ ਸੀ, ਪਿੰਡ ਦੇ ਲੋਕਾਂ ਨੇ, ਜਿਹਦੇ 'ਚ ਹਿੰਦੂ ਭਾਈਚਾਰੇ ਨੇ ਵੀ ਪੈਸੇ ਦਿੱਤੇ ਸਨ, ਬੜਾ ਯੋਗਦਾਨ ਪਾਇਆ ਸੀ ਤੇ ਉਸ ਤੋਂ ਬਾਅਦ ਇਸ ਸਥਾਨ ਤੇ ਬੀਬੀ ਹਰਮੀਤ ਕੌਰ ਜਿਹੜੀ ਹੈ ਉਹ ਕਬਜ਼ਾ ਕਰਕੇ ਬੈਠੀ ਹੈ। ਲੋਕਲ ਲੋਕਾਂ ਨੂੰ ਨਾਲ ਨਹੀਂ ਲਿਆ ਜਾਂਦਾ ਔਰ ਕਿਸੇ ਤਰ੍ਹਾਂ ਦੀ ਵੀ ਜਿਹੜੇ ਪ੍ਰਬੰਧ ਨੇ ਉਹਨਾਂ ਵਿੱਚ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਇੱਥੋਂ ਤੱਕ ਆਰੋਪ ਲਗਾਇਆ ਗਿਆ ਕਿ ਉਹਨਾਂ ਨੂੰ ਦਰਸ਼ਨ ਕਰਨ ਤੋਂ ਵੀ ਰੋਕਿਆ ਜਾਂਦਾ ਹੈ। ਕੀ ਉਹਨਾਂ ਨੇ ਕਿਹਾ ਉਹ ਤੁਹਾਡੇ ਨਾਲ ਆਪਾਂ ਇਸ ਵੀਡੀਓ ਦੇ ਰਾਹੀਂ ਸਾਂਝਾ ਕਰਦੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ ਗੋਲੂਵਾਲਾ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੀ ਸਮੂਹ ਸਿੱਖ ਸੰਗਤ, ਦੇਸਾਂ ਵਿਦੇਸਾਂ 'ਚ ਬੈਠੀ ਸਮੂਹ ਸਿੱਖ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਸਾਡੇ ਗੁਰਦੁਆਰਾ ਸਾਹਿਬ ਦਾ ਜੋ ਵਿਵਾਦ ਚੱਲ ਰਿਹਾ ਹੈ, ਉਸ ਦੇ ਵਿੱਚ ਅਸੀਂ ਅੱਜ ਦੇਸ਼ ਤੇ ਵਿਦੇਸ਼ ਦੀ ਸਿੱਖ ਸੰਗਤ ਨੂੰ ਕੁਝ ਦੱਸਣਾ ਚਾਹੁੰਦੇ ਹਾਂ। ਸਾਡੇ ਗੁਰਦੁਆਰਾ ਸਾਹਿਬ, ਜਿਸ ਦੀ ਉਸਾਰੀ ਸੰਨ 1962 ਦੇ ਵਿੱਚ ਪਿੰਡ ਦੇ ਲੋਕਾਂ ਨੇ ਔਰ ਪਿੰਡ ਦੀ ਸਿੱਖ ਸੰਗਤ ਨੇ ਰਲ ਕੇ ਕੀਤੀ। ਗੁਰਦੁਆਰਾ ਸਾਹਿਬ ਦੀ ਜੋ ਜਗ੍ਹਾ ਹੈ, ਉਹ ਇੱਕ ਹਿੰਦੂ ਪਰਿਵਾਰ ਦੇ ਸਰਪੰਚ ਚੌਧਰੀ ਸਹੀ ਰਾਮ ਜੀ ਜੈਲਦਾਰ ਦੁਆਰਾ ਗੁਰਦੁਆਰਾ ਸਾਹਿਬ ਲਈ ਦਿੱਤੀ ਗਈ। ਅੱਜ ਸਾਡੇ ਗੁਰਦੁਆਰਾ ਸਾਹਿਬ ਵਿੱਚ ਜੋ ਬੀਬੀ ਹਰਮੀਤ ਕੌਰ ਕਾਬਜ ਹੈ, ਉਸਨੇ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰ ਰੱਖਿਆ ਹੈ ਔਰ ਗੁਰਦੁਆਰਾ ਸਾਹਿਬ ਤੇ ਕਿਸੇ ਵੀ ਸਿੱਖ ਸੰਗਤ ਨੂੰ ਮੱਥਾ ਟੇਕਣ ਨਹੀਂ ਦਿੱਤਾ ਜਾ ਰਿਹਾ। ਇਸ ਦੇ ਲਈ ਕਈ ਦਿਨਾਂ ਤੋਂ ਵਿਰੋਧ ਪ੍ਰਦਰਸ਼ਨ ਚੱਲ ਰਹੇ ਨੇ, ਲੇਕਿਨ ਬੀਬੀ ਔਰ ਇੱਕ ਟਿੰਮਾ ਉਹ ਮੇਨ ਮੁੱਦੇ ਨੂੰ ਗੁੰਮਰਾਹ ਕਰਕੇ, ਸਿੱਖ ਸੰਗਤ ਨੂੰ, ਸਿੱਖ ਜਥੇਬੰਦੀਆਂ ਨੂੰ ਗੁੰਮਰਾਹ ਕਰਕੇ ਇਹ ਚੀਜ਼ ਲੋਕਾਂ ਨੂੰ ਦੱਸ ਰਹੇ ਨੇ ਕਿ ਇੱਕ ਆਰਐਸਐਸ ਔਰ ਬੀਜੇਪੀ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਦੇ ਚਰਨਾਂ 'ਚ ਅਪੀਲ ਕਰਦਾ ਹਾਂ ਕਿ ਜੋ ਸਿੱਖ ਸੰਗਤ ਇਸ ਟਾਈਮ ਤੁਹਾਡੇ ਸਾਹਮਣੇ ਹੈ, ਕਿ ਇਸ ਦੇ ਵਿੱਚ ਤੁਹਾਨੂੰ ਕੋਈ ਆਰਐਸਐਸ ਨਜ਼ਰ ਆ ਰਿਹਾ ਹੈ? ਸਾਡੇ ਗੁਰੂ ਘਰ ਦੀ ਉਸਾਰੀ ਦੇ ਵਿੱਚ ਜੋ ਪੈਸਾ ਲੱਗਿਆ ਹੈ, ਉਸ ਪੈਸੇ ਦੇ ਵਿੱਚ 50 ਤੋਂ 60% ਪੈਸਾ ਸਾਡੇ ਹਿੰਦੂ ਸਮਾਜ ਦਾ ਲੱਗਿਆ ਹੈ। ਜਿਸ ਦਿਨ ਉੱਥੇ ਹਿੰਦੂ ਸਮਾਜ ਦਾ ਪੈਸਾ ਲੱਗ ਰਿਹਾ ਸੀ ਗੁਰੂ ਘਰ ਦੇ ਨਿਰਮਾਣ ਵਿੱਚ, ਉਸ ਦਿਨ ਤਾਂ ਕਿਸੇ ਨੂੰ ਆਰਐਸਐਸ ਨਜ਼ਰ ਨਹੀਂ ਆਈ। ਲੇਕਿਨ ਹੁਣ ਜੋ ਮੇਨ ਮੁੱਦਾ ਹੈ ਜਾਂ ਬੀਬੀ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਮਰਿਆਦਾ ਦੇ ਉਲਟ ਕੰਮ ਕਰ ਰਹੀ ਹੈ ਜਾਂ ਜੋ ਗਲਤ ਕੰਮ ਹੋ ਰਹੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹ ਕੰਮ ਜਦੋਂ ਸਿੱਖ ਸੰਗਤ ਨੇ ਬਰਦਾਸ਼ਤ ਨਹੀਂ ਕੀਤੇ ਤਾਂ ਉਹ ਮੁੱਦੇ ਨੂੰ ਭੜਕਾਉਣ ਦੇ ਲਈ ਇਸ ਨੂੰ ਆਰਐਸਐਸ ਜਾਂ ਬੀਜੇਪੀ ਦੱਸ ਰਹੇ ਨੇ। ਕਿ ਬੀਬੀ ਸਾਡੀ ਜੋ ਪਿੰਡ ਦੀ ਕਮੇਟੀ ਬਣੀ ਹੈ ਗੁਰੂ ਘਰ ਦੇ ਲਈ, 9 ਮੈਂਬਰੀ ਕਮੇਟੀ ਹੈ, ਜੋ Gurumat ਮਰਿਆਦਾ ਅਨੁਸਾਰ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਉਸ ਦੇ ਵਿੱਚ ਸੰਪੂਰਨ ਗੁਰਸਿੱਖ ਨੇ। ਬੀਬੀ ਹਰਮੀਤ ਕੌਰ, ਸਾਡੇ ਪਿੰਡ ਦੀ ਸੰਗਤ ਜਾਂ ਸਾਡੀ ਕਮੇਟੀ ਦੇ ਵਿੱਚ ਕੋਈ ਇੱਕ ਵੀ ਬੰਦਾ ਆਰਐਸਐਸ ਜਾਂ ਬੀਜੇਪੀ ਦਾ ਸਾਬਿਤ ਕਰੇ, ਅਸੀਂ ਇਹ ਲੜਾਈ ਛੱਡ ਦੇਵਾਂਗੇ। ਸਾਨੂੰ ਪੰਥ ਪਹਿਲਾਂ ਹੈ, ਬਾਕੀ ਕੋਈ ਵੀ ਪਾਰਟੀਆਂ ਉਹ ਸਾਨੂੰ ਬਾਅਦ ਚ ਹੈ। ਇਸ ਲਈ ਜੋ ਸਿੱਖ ਸੰਗਤ ਇਸ ਟਾਈਮ ਬੀਬੀ ਦਾ ਵਿਰੋਧ ਕਰ ਰਹੀ ਹੈ, ਉਹ ਸਾਰੀ ਇਲਾਕੇ ਦੀ ਸਿੱਖ ਸੰਗਤ ਹੈ ਔਰ ਸਿੱਖ ਸੰਗਤ ਦਾ ਬੀਬੀ ਦੇ ਗਲਤ ਕੰਮਾਂ ਕਰਕੇ ਜੋ ਉਸ ਦਾ ਵਿਰੋਧ ਹੋ ਰਿਹਾ ਹੈ, ਉਹ ਪੂਰਾ ਨਗਰ ਕਰ ਰਿਹਾ ਹੈ, ਪੂਰੀ ਮੰਡੀ ਕਰ ਰਹੀ ਹੈ। ਜੋ ਮੰਡੀ ਬੀਬੀ ਕਹਿ ਰਹੀ ਹੈ ਕੁਝ ਸ਼ਰਾਰਤੀ ਅਨਸਰ, ਅਗਰ ਬੀਬੀ ਉਹ ਸ਼ਰਾਰਤੀ ਅਨਸਰ ਤੇਰਾ ਵਿਰੋਧ ਕਰ ਰਿਹਾ ਹੈ ਤਾਂ ਪੂਰੀ ਗੋਲੂਵਾਲਾ ਮੰਡੀ ਉਹ ਇੰਨੇ ਦਿਨਾਂ ਤੋਂ ਬੰਦ ਕਿਉਂ ਪਈ ਹੈ? ਉਸ ਮੰਡੀ ਦੇ ਵਿੱਚ ਸਭ ਤਰ੍ਹਾਂ ਦੇ ਪਾਰਟੀਆਂ ਦੇ ਬੰਦੇ ਨੇ, ਸਭ ਤਰ੍ਹਾਂ ਦੇ ਲੋਕ ਨੇ, ਲੇਕਿਨ ਬੀਬੀ ਤੇਰੇ ਪੱਖ ਦੇ ਵਿੱਚ ਕੋਈ ਵੀ ਬੰਦਾ ਕਿਉਂ ਨਹੀਂ? ਮੇਨ ਮੁੱਦੇ ਨੂੰ ਗੁੰਮਰਾਹ ਕਰਕੇ ਕਹਿ ਰਹੀ ਹੈ ਕਿ ਕੋਈ ਹੈਪੀ ਨਾਮ ਦਾ ਬਾਬਾ ਹੈ ਜੋ ਇਹਨਾਂ ਨੂੰ, ਸਿੱਖ ਸੰਗਤ ਨੂੰ ਭੜਕਾ ਕੇ ਗੁਰਦੁਆਰਾ ਸਾਹਿਬ ਤੇ ਕਬਜ਼ ਕਰਨਾ ਚਾਹੁੰਦਾ ਹੈ। ਅਸੀਂ ਇਸ ਗੱਲ ਦਾ ਵੀ ਜਵਾਬ ਦੇਣਾ ਚਾਹੁੰਦੇ ਹਾਂ ਕਿ ਜੋ ਗੁਰਦੁਆਰਾ ਸਾਹਿਬ ਦੇ ਖਿਲਾਫ ਇਹ ਬੀਬੀ ਨੇ ਜੋ ਕੁਝ ਵੀ ਕਰ ਰੱਖਿਆ ਹੈ, ਇਸ ਬੀਬੀ ਦੇ ਖਿਲਾਫ ਜੋ ਸਿੱਖ ਸੰਗਤ ਨੇ ਸੰਘਰਸ਼ ਵਿੱਢਿਆ ਹੈ, ਉਸ ਦੇ ਵਿੱਚ ਸਿੱਖ ਸੰਗਤ ਨੇ ਇੱਕ ਇਲਾਕੇ ਦੀਆਂ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੂੰ ਅਪੀਲ ਕੀਤੀ ਸੀ। ਉਸ ਅਪੀਲ ਦੇ ਵਿੱਚ ਹੀ ਜੋ ਇਲਾਕੇ ਦੀਆਂ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਪਹੁੰਚੀਆਂ, ਉਹਨਾਂ ਕਮੇਟੀਆਂ ਦੇ ਵਿੱਚ ਹੀ ਬਾਬਾ ਗੁਰਸਾਹਿਬ ਸਿੰਘ ਹੈਪੀ ਇੱਥੇ ਪਹੁੰਚਿਆ। ਸਾਡਾ ਉਹਨਾਂ ਨਾਲ ਪਰਸਨਲ ਕੋਈ ਲਿੰਕ ਨਹੀਂ। ਇਸ ਲਈ ਬੀਬੀ ਉਹਨਾਂ ਨੂੰ ਮੋਹਰਾ ਬਣਾ ਕੇ ਅਸਲ ਮੁੱਦੇ ਨੂੰ ਭੜਕਾਉਣ ਦੀ ਕੋਸ਼ਿਸ਼ ਨਾ ਕਰ। ਕਿ ਪੰਜਾਬ ਦੇ ਹੜ੍ਹ ਪੀੜਤਾਂ ਖਾਤਰ ਗੁਰੂ ਘਰ ਦੇ ਨਾਂ ਤੇ ਨਸ਼ੇੜੀ ਮੰਡੀਰ ਨੇ ਪੈਸਾ ਇਕੱਠਾ ਕੀਤਾ। ਮੈਂ ਬੀਬੀ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਹੈ ਕਿ ਜਿਸ ਦਿਨ ਪ੍ਰਸ਼ਾਸਨ ਦੇ ਨਾਲ ਵਾਰਤਾ ਸੀ, ਉਸ ਦਿਨ ਤੁਸੀਂ ਕਿਉਂ ਨਹੀਂ ਕਿਹਾ ਕਲੈਕਟਰ ਸਾਹਿਬ ਨੂੰ ਤੇ ਐਸਪੀ ਸਾਹਿਬ ਨੂੰ, ਤੁਸੀਂ ਕਿਉਂ ਨਹੀਂ ਕਿਹਾ ਕਿ ਇਹ ਜੋ ਮੰਡੀਰ ਹੈ ਜਾਂ ਨਸ਼ੇੜੀ ਹੈ, ਉਹ ਗੁਰੂ ਘਰ ਦੇ ਨਾਮ ਤੇ ਪੈਸਾ ਇਕੱਠਾ ਕਰ ਰਿਹਾ ਹੈ? ਉਸ ਦਿਨ ਤਾਂ ਤੁਸੀਂ ਕਹਿ ਰਹੇ ਸੀ ਕਿ ਇਹ ਜੀ ਕੁਝ ਗਲਤਫਹਿਮੀ ਦੇ ਵਿੱਚ ਇਹ ਕੁਝ ਹੋ ਰਿਹਾ ਹੈ। ਇਸ ਲਈ ਜੋ ਵੀ ਇਲਾਕੇ ਦੇ ਨੌਜਵਾਨਾਂ ਨੇ ਹੜ੍ਹ ਪੀੜਤਾਂ ਖਾਤਰ ਜੋ ਰਾਹਤ ਸਮੱਗਰੀ ਤੇ ਪੈਸਾ ਇਕੱਠਾ ਕੀਤਾ ਸੀ, ਉਹ ਬੀਬੀ ਤੇਰੇ ਦੁਆਰਾ ਜੇ ਨਹੀਂ ਹੜੱਪ ਲਿਆ ਗਿਆ ਤਾਂ ਇਸ ਗੱਲ ਦਾ ਜਵਾਬ ਦੇ। ਤੋਂ ਪਹਿਲਾਂ ਗੁਰੂ ਘਰ ਦੇ ਵਿੱਚ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਸੇਵਾ ਇਹੀ ਨੌਜਵਾਨ ਕਰਦੇ ਰਹੇ ਹੈ, ਇਹੀ ਸੇਵਾਦਾਰ ਕਰਦੇ ਰਹੇ ਹੈ। ਅਗਰ ਨਹੀਂ ਕਰਦੇ ਤਾਂ ਬੀਬੀ ਸਾਡੇ ਸਾਹਮਣੇ ਆਵੇ ਤੇ ਅਸੀਂ ਫੋਟੋ ਔਰ ਵੀਡੀਓ ਰਾਹੀਂ ਪ੍ਰੂਫ ਕਰ ਸਕਦੇ ਹਾਂ ਤੇ ਅੱਜ ਤੱਕ ਗੁਰੂ ਘਰ ਦੇ ਵਿੱਚ ਅਗਰ ਕੋਈ ਪ੍ਰੋਗਰਾਮ ਹੋਇਆ ਹੈ ਤਾਂ ਉਹ ਇਹ ਨੌਜਵਾਨਾਂ ਨੇ ਸੰਭਾਲਿਆ ਹੈ ਜਾਂ ਨਹੀਂ ਸੰਭਾਲਿਆ ਹੈ। ਹੁਣ ਬੀਬੀ ਇਹਨਾਂ ਨੌਜਵਾਨਾਂ ਸੇਵਾਦਾਰਾਂ ਨੂੰ ਨਸ਼ੇੜੀ ਦੱਸ ਰਹੀ ਹੈ ਔਰ ਮੰਡੀਰ ਦੱਸ ਰਹੀ ਹੈ ਕਿ ਬੀਬੀ ਨੂੰ ਅਗਰ ਕਿਸੇ ਪ੍ਰਕਾਰ ਦਾ ਇੱਥੇ ਲਾਲਚ ਨਹੀਂ ਹੈ ਜਾਂ ਬੀਬੀ ਗੁਰੂ ਘਰ ਦਾ ਜੋ ਪੈਸਾ ਹੈ ਉਹਨੂੰ ਆਪਣੇ ਨਿੱਜੀ ਕੰਮਾਂ ਲਈ ਨਹੀਂ ਵਰਤ ਰਹੀ, ਤਾਂ ਬੀਬੀ ਇਹ ਗੁਰੂ ਘਰ ਦੀ ਸੇਵਾ ਜੋ ਨਗਰ ਦਾ ਗੁਰੂ ਘਰ ਹੈ ਤੇ ਨਗਰ ਦੇ ਲੋਕਾਂ ਨੇ ਬਣਾਇਆ ਹੈ, ਉਸ ਦੀ ਸੇਵਾ ਨਗਰ ਦੇ ਲੋਕਾਂ ਨੂੰ ਕਿਉਂ ਨਹੀਂ ਦੇ ਰਹੀ? ਟਿੰਮਾ ਗੰਗਾਨਗਰ ਤੋਂ ਬੀਜੇਪੀ ਦਾ ਨੋਮੀਨੇਟ ਪਾਰਸ਼ਦ ਨਹੀਂ ਰਿਹਾ?
ਇਸ ਗੱਲ ਦਾ ਜਵਾਬ ਦਿੱਤਾ ਜਾਵੇ। ਅਗਰ ਉਹ ਬੰਦਾ ਬੀਜੇਪੀ ਦਾ ਨੋਮੀਨੇਟ ਪਾਰਸ਼ਦ ਹੋ ਸਕਦਾ ਹੈ, ਉਸ ਦੇ ਲਈ ਤਾਂ ਬੀਜੇਪੀ ਕੁਛ ਨਹੀਂ, ਲੇਕਿਨ ਅਗਰ ਅਸੀਂ ਇਸ ਦੇ ਗਲਤ ਨੀਤੀਆਂ ਦਾ ਤੇ ਗਲਤ ਕੰਮਾਂ ਦਾ ਵਿਰੋਧ ਕਰਦੇ ਹਾਂ ਤਾਂ ਸਾਨੂੰ ਬੀਜੇਪੀ ਔਰ ਆਰਐਸਐਸ ਨਾਲ ਜੋੜਿਆ ਜਾ ਰਿਹਾ ਹੈ। ਪੰਥਕ ਜਥੇਬੰਦੀਆਂ ਔਰ ਜੋ ਪੰਥਕ ਆਗੂ ਨੇ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਇੱਕ ਬੀਬੀ ਦਾ ਪੱਖ ਸੁਣ ਕੇ ਜੋ ਵੀਡੀਓ ਪਾਈ ਜਾ ਰਹੀਆਂ ਨੇ, ਉਹਨਾਂ ਦੇ ਨਾਲ ਇਲਾਕੇ ਦੀ ਸਿੱਖ ਸੰਗਤ ਹੈ, ਜੋ ਗੋਲੂਵਾਲਾ ਦੀ ਸਿੱਖ ਸੰਗਤ ਹੈ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚ ਰਹੀ ਹੈ। ਇਸ ਲਈ ਹੱਥ ਜੋੜ ਕੇ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਪਹਿਲਾਂ ਅਸਲ ਸੱਚਾਈ ਜਾਣ ਲਈ ਜਾਵੇ। ਅਗਰ ਬੀਬੀ ਸਹੀ ਹੈ ਤਾਂ ਹੋ ਸਕਦਾ ਹੈ ਕੋਈ ਦੋ ਚਾਰ ਲੋਕ ਬੀਬੀ ਦੇ ਖਿਲਾਫ ਹੋਣ, ਲੇਕਿਨ ਅੱਜ ਪੂਰਾ ਗੋਲੂਵਾਲਾ ਪਿੰਡ ਔਰ ਪੂਰੀ ਗੋਲੂਵਾਲਾ ਮੰਡੀ ਔਰ ਸਮੂਹ ਸਿੱਖ ਸੰਗਤ ਬੀਬੀ ਦੇ ਖਿਲਾਫ ਕਿਉਂ ਹੈ?
ਸੋ ਇਹ ਵਰਸ਼ਨ ਉਹਨਾਂ ਸਿੰਘਾਂ ਦਾ ਹੈ ਜਿਹੜੇ ਆਪਣੇ ਆਪ ਨੂੰ ਗੋਲੂਵਾਲ ਦਾ ਦੱਸ ਰਹੇ ਹੈ। ਅਸੀਂ ਨਹੀਂ ਜਾਣਦੇ ਉਹ ਗੋਲੂਵਾਲ ਦੇ ਹੈ ਜਾਂ ਨਹੀਂ, ਕਿਉਂਕਿ ਅਸੀਂ ਗੋਲੂਵਾਲ ਮੌਕੇ ਤੇ ਜਾ ਕੇ ਕਿਸੇ ਨੂੰ ਮਿਲੇ ਨਹੀਂ, ਸਾਨੂੰ ਨਹੀਂ ਪਤਾ ਇਹ ਗੋਲੂਵਾਲ ਦੇ ਨਹੀਂ, ਪਰ ਉਹਨਾਂ ਦਾ ਵਰਸ਼ਨ ਜਿਹੜਾ ਹੈ ਉਹੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਤਾ ਹੈ। ਦੂਜਾ, ਇਸ ਵਰਸ਼ਨ ਦਾ ਖੰਡਨ ਜਿਹੜਾ ਹੈ ਉਹ ਤਜਿੰਦਰਪਾਲ ਸਿੰਘ ਟਿੰਮਾ ਨੇ ਇੱਕ ਵੀਡੀਓ ਪਾ ਕੇ ਕੀਤਾ ਹੈ। ਉਹਨਾਂ ਨੇ ਆਰੋਪ ਲਗਾਇਆ ਹੈ ਕਿ ਜਿਹੜੇ ਇਹ ਗੱਲ ਕਹਿ ਰਹੇ ਨੇ ਕਿ ਇਹ ਲੋਕਲ ਮਸਲਾ ਹੈ ਜਾਂ ਇਦਾਂ ਦੀ ਕੋਈ ਗੱਲ ਹੈ, ਜਿਹੜੇ 22 ਬੰਦੇ ਫੜੇ ਗਏ ਹੈ, ਉਹਨਾਂ ਨੇ ਬੜਾ ਵੱਡਾ ਸਵਾਲ ਚੁੱਕਿਆ ਕਿ ਜਿਹੜੇ 22 ਬੰਦੇ ਫੜੇ ਗਏ ਹੈ ਉਹਨਾਂ ਵਿੱਚੋਂ ਇੱਕ ਵੀ ਗੋਲੂਵਾਲ ਦਾ ਨਹੀਂ ਹੈ, ਉਹ ਸਾਰੇ ਬਾਹਰੋਂ ਆਏ ਹੋਏ ਹਮਲਾਵਰ ਸਨ। ਉਹਨਾਂ ਬਾਰੇ ਟਿੰਮਾ ਸਾਹਿਬ ਨੇ ਕੀ ਕਿਹਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਨੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਗੋਲੂਵਾਲਾ ਤੇ ਬੀਜੇਪੀ ਸਰਕਾਰ, ਇਹ ਬੜੇ ਚਰਚਾ ਦਾ ਵਿਸ਼ਾ ਬਣੇ ਹੋਏ ਹੈ। ਹਾਲਾਤ ਤੁਹਾਡੇ ਸਾਹਮਣੇ ਹੈ, ਕਿਸ ਤਰ੍ਹਾਂ ਬੀਜੇਪੀ ਨੇ ਇਹਦਾ ਭੰਡੀ ਪ੍ਰਚਾਰ ਕੀਤਾ ਗਿਆ ਕਿ ਪਿੰਡ ਦੀ ਲੜਾਈ ਹੈ, ਪਿੰਡ ਦੇ ਬੰਦੇ ਵਿਰੋਧ ਕਰ ਰਹੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦਾ। ਹੁਣ ਇਸ ਤੋਂ ਵੱਡੀ ਲਾਹਨਤ, ਇਸ ਤੋਂ ਵੱਡੀ ਨਮੋਸ਼ੀ ਨਹੀਂ ਹੋ ਸਕਦੀ ਕਿ ਜਿਹੜੇ ਬੰਦਿਆਂ ਨੇ ਹਮਲਾ ਕੀਤਾ, ਅੱਜ ਉਹ ਰਾਜਸਥਾਨ ਦੀਆਂ ਸਾਰੀ ਅਖਬਾਰਾਂ, ਸਾਰੇ ਟੀਵੀ ਚੈਨਲ ਭਰੇ ਪਏ ਹੈ। ਜਿਹੜੇ 22 ਬੰਦੇ ਗ੍ਰਿਫਤਾਰ ਕੀਤੇ ਗਏ, ਜਿਹਨਾਂ ਹਮਲਾ ਕੀਤਾ ਜਿਨ੍ਹਾਂ ਨੇ, ਉਹ 22 ਬੰਦੇ ਪਿਚੋਕਲਾਂ ਹਰਿਆਣਾ ਤੋਂ, ਸੁਨਾਮ ਤੋਂ, ਫਿਰੋਜ਼ਪੁਰ ਤੋਂ, ਬੱਜੂ ਤੋਂ, ਅਨੂਪਗੜ੍ਹ ਤੋਂ, ਰਾਵਲਾ ਤੋਂ ਉਹ ਬੰਦੇ ਇਕੱਠੇ ਕੀਤੇ ਗਏ ਸੀਗੇ। ਇੱਕ ਵੀ ਬੰਦਾ ਇਸ ਹਮਲੇ ਵਿੱਚ ਜੋ ਪੁਲਿਸ ਦੇ ਬੰਦੇ ਫੜੇ ਆ, ਉਹਦੇ ਮੁਤਾਬਕ ਇੱਕ ਵੀ ਬੰਦਾ ਗੋਲੂ ਵਾਲੇ ਦਾ ਨਹੀਂ ਹੈਗਾ। ਹੁਣ ਜਿਹੜੇ ਭੰਡੀ ਪ੍ਰਚਾਰ ਕਰੀ ਪਿੰਡ ਦੀ ਲੜਾਈ ਹੈ, ਪਿੰਡ ਦੀ ਲੜਾਈ ਹੈ, ਹੁਣ ਕਿਹੜੇ ਮੂੰਹ ਨਾਲ ਕਹਿਣਗੇ? ਹੁਣ ਵਿਸ਼ਾ ਇਹ ਹੈ ਕਿ ਅੱਡ ਅੱਡ ਥਾਵਾਂ ਤੋਂ ਬੰਦੇ ਕਿੰਨੇ ਇਕੱਠੇ ਕੀਤੇ, ਕਿਹਦੀ ਸ਼ਹਿ ਸੀਗੀ, ਕਿੰਨੇ ਫੰਡਿੰਗ ਕੀਤੀ, ਕਿੰਨੇ ਹਮਲਾ ਕਰਾਇਆ, ਇਹਦੇ ਬਾਰੇ ਕੋਈ ਦੋ ਰਾਵਾਂ ਹੈ? ਅਸੀਂ ਵਾਰ-ਵਾਰ ਕਿਹਾ ਸੀਗਾ, ਜੇ ਜੁਰਤ ਹਿੰਮਤ ਹੈਗੀ ਹੈ ਨਾ ਤੇ ਤਰਕ ਨਾਲ ਗੱਲ ਕਰੋ। ਹੁਣ ਰੋਂਦੇ ਪਏ ਆ ਕਿ ਬਾਈ ਜੀ ਬੀਜੇਪੀ ਦਾ ਨਾਂ ਲੈਂਦੇ ਹੋ ਤੁਸੀਂ। ਗੱਲ ਵੇਖਿਓ, ਜਦੋਂ ਲੜਾਈ ਸੀ ਕਾਂਗਰਸ ਨਾਲ, ਅਸੀਂ ਲੜਾਈ ਲੜੀ ਕਾਂਗਰਸ ਨਾਲ, ਬੜੇ ਕੇਸ ਪਵਾਏ, ਜੇਲ੍ਹਾਂ ਬੜੀ ਕੱਟੀਆਂ। ਹੁਣ ਲੜਾਈ ਹੈ ਬੀਜੇਪੀ ਨਾਲ, ਕਿਉਂਕਿ ਸਾਡੇ ਲਈ ਅਸੀਂ ਹਮੇਸ਼ਾ ਕਹਿੰਦੇ ਹਾਂ, ਅਸੀਂ ਆਪਣੇ ਸਮਾਜ ਦੀ, ਆਪਣੇ ਕੌਮ ਦੀ, ਆਪਣੇ ਦੇਸ਼ ਦੀ, ਆਪਣੇ ਭਾਈਚਾਰੇ ਸਾਂਝ ਦੀ ਲੜਾਈ ਲੜਦੇ ਹਾਂ। ਪਾਰਟੀ ਕੋਈ ਹੋਵੇ, ਅਸੀਂ ਕਦੀ ਪਰਵਾਹ ਨਹੀਂ ਕੀਤੀ ਇਸ ਗੱਲ ਦੀ ਕੀਤੀ। ਹੁਣ ਤੁਸੀਂ ਜਿਹੜੇ ਲੋਕੀ ਕਮੈਂਟ ਪਾ ਰਹੇ ਆ, ਜਿਹੜੇ ਕਹਿੰਦੇ ਬੀਜੇਪੀ ਦਾ ਕੋਈ ਰੋਲ ਨਹੀਂਗਾ, ਯਾਰ ਮਾੜੀ ਮੋਟੀ ਸ਼ਰਮ ਕਰੋ। ਹੁਣ ਹਰ ਬੰਦਾ ਪ੍ਰੋਫਾਈਲ ਚੈੱਕ ਕਰਦਾ ਹੈ, ਜਿਹੜਾ ਕਮੈਂਟ ਪਾ ਰਿਹਾ ਸਾਰੇ ਬੀਜੇਪੀ ਦੇ ਆ, ਕੋਈ ਪ੍ਰਵਕਤਾ ਹੈ, ਕੋਈ ਦੂਜਾ ਹੈ, ਕੋਈ ਤੀਜਾ ਹੈ, ਕੋਈ ਚੌਥਾ ਹੈ, ਸਾਰੇ ਬੀਜੇਪੀ ਵਾਲੇ। ਫਿਰ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਕਿ ਬੀਜੇਪੀ ਰੋਲ ਨਹੀਂ ਹੈਗਾ? ਜੇ ਬੀਜੇਪੀ ਰੋਲ ਨਹੀਂਗਾ, ਇੱਕ ਵੀ ਬੰਦਾ ਦੱਸੇ ਉੱਠ ਕੇ ਕਿ ਬੀਜੇਪੀ ਦਾ ਇਹ ਸੁਹਿਰਦ ਬੰਦਾ ਸੀਗਾ ਜਿਹਨੇ ਬਹਿ ਕੇ ਗੱਲ ਸੁਲਟਾਉਣ ਦੀ ਕੋਸ਼ਿਸ਼ ਕੀਤੀ। ਜੇ ਤੁਸੀਂ ਕਹਿੰਦੇ ਸਾਡੀ ਸਰਕਾਰ ਆ, ਸਾਡੀ ਵਰਲਡ ਦੀ ਸਭ ਤੋਂ ਵੱਡੀ ਪਾਰਟੀ ਹੈਗੀ ਆ, ਸਾਡਾ ਸੰਘ ਸਭ ਤੋਂ ਵੱਡਾ ਹੈਗਾ, ਕਿਉਂ ਉਦੋਂ ਕਿੱਥੇ ਗਏ ਸਾਰੇ ਤੁਸੀਂ ਗਏ ਸੀਗੇ? ਜੇ ਤੁਹਾਨੂੰ ਪਤਾ ਲਾਂਬੂ ਲੱਗ ਰਹੇ ਆ, ਕਿਉਂਕਿ ਤੁਸੀਂ ਤਾਂ ਸਾਹਮਣੇ ਲਾਂਬੂ ਲਾਂਚ ਤੁਸੀਂ ਲੋਕ ਆਪ ਲੋਕ ਸੀਗੇ, ਨਹੀਂ ਤਾਂ ਪਹਿਲਾਂ ਬਹਿੰਦੇ ਆ। ਜੋ ਅਸੀਂ ਵਾਰ-ਵਾਰ ਕਹਿ ਰਹੇ, ਅਸੀਂ ਦੁਹਾਈ ਪਾਈ ਕਿ ਹਮਲਾ ਹੋਊਗਾ, ਹਮਲਾ ਹੋਊਗਾ, ਮੇਲਾਂ ਤੱਕ ਪਾ ਦਿੱਤੀਆਂ ਗਈਆਂ। ਫਿਰ ਇਹਦੇ ਪਿੱਛੇ ਨਲਾਇਕੀ ਕਿਹਦੀ ਹੈ, ਸ਼ਰਾਰਤ ਕਿਹਦੀ ਹੈ? ਜਿਹੜਾ ਐਮਐਲਏ ਜ਼ੋਰ ਪਾ ਰਿਹਾ ਉਹ ਕਿਹੜੀ ਪਾਰਟੀ ਦਾ ਹੈ? ਸਰਕਾਰ ਕਿਹੜੀ ਪਾਰਟੀ ਦੀ ਹੈ? ਜਿਹੜੇ ਹਮਲਾਵਰ ਵਾਲੇ ਕਿਹੜੀ ਪਾਰਟੀ ਦੇ ਸੀਗੇ? ਕਿੱਥੋਂ ਬੰਦੇ ਆਏ? ਕਿੰਨੇ ਇਕੱਠੇ ਕੀਤੇ? ਇਸ ਕਰਕੇ ਸਾਡੀ ਉਹ ਗੱਲ ਸਾਬਤ ਹੋ ਗਈ ਕਿ ਇਹ ਲੜਾਈ ਪਿੰਡ ਦੀ ਸੰਗਤ ਦੀ ਲੜਾਈ ਨਹੀਂ ਗੀ, ਇਹ ਲੜਾਈ ਉਹਨਾਂ ਤਾਕਤਾਂ ਨਾਲ ਹੈ ਜਿਹੜੀ ਤਾਕਤਾਂ ਨਹੀਂ ਚਾਹੁੰਦੀਆਂ ਕਿ ਹਨੂੰਮਾਨਗੜ੍ਹ 'ਚ ਸਿੱਖਾਂ ਦਾ ਕੇਂਦਰੀ ਸਥਾਨ ਬਣਿਆ ਗੁਰਦੁਆਰਾ ਮਹਿਤਾਬਗੜ੍ਹ ਕੌਮ ਦੀ ਗੱਲ ਕਰੇ, ਸਿੱਖੀ ਸਿਧਾਂਤਾਂ ਦੀ ਗੱਲ ਕਰੇ। ਇਹ ਲੜਾਈ ਬੀਬੀ ਹਰਮੀਤ ਕੌਰ ਖਿਲਾਫ ਤਾਂ ਸੀਗੀ, ਨਾ ਕਿ ਪਿੰਡ ਦੀ ਲੜਾਈ ਸੀ। ਹਾਂ ਠੀਕ ਆ, 2 4 2.5 ਤਾਂ ਹਰੇਕ ਥਾਂ ਤੇ ਮਿਲਦੇ ਆ, ਕਿਹੜੀ ਕੌਮ 'ਚ ਨਹੀਂ ਗਏ? ਗੰਗੂ ਤੇ ਚੰਦੂ ਹਰੇਕ ਕੌਮ 'ਚ ਹੁੰਦੇ ਆ, ਇਹ ਮਨ 'ਚ ਭੁਲੇਖਾ ਤੁਹਾਡੇ ਮਨ 'ਚ ਆ ਕੇ। ਸੋ ਉਹ ਗੰਗੂ ਚੰਦੂ ਨਾਲ ਰਲਾ ਕੇ ਜੋ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਅੱਜ ਦੀ ਅਖਬਾਰਾਂ ਨੇ, ਅੱਜ ਦੇ ਚੈਨਲਾਂ ਨੇ ਸਾਬਤ ਕਰਤਾ ਕਿ ਇਹ ਲੜਾਈ ਸਿਰਫ ਸਿੱਖੀ ਸਿਧਾਂਤਾਂ ਨੂੰ, ਸਿੱਖੀ ਸੋਚ ਨੂੰ, ਸਿੱਖੀ ਵਿਚਾਰਧਾਰਾ ਨੂੰ ਖਤਮ ਕਰਨ ਵਾਸਤੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਇਹ ਹਮਲਾ ਕੀਤਾ ਗਿਆ। ਹੁਣ ਗੱਲ ਆਂਦੀ ਰਿਸੀਵਰ ਦੀ। ਕਿਉਂ ਭਾਈ, ਕਿਉਂ ਰਿਸੀਵਰ ਲੱਗੂਗਾ? ਅਸੀਂ ਪਹਿਲਾਂ ਕਹਿੰਦੇ ਸੀ ਕਿ ਪੰਥ ਦਾ ਫੈਸਲਾ ਖਾਲਸਾ ਪੰਥ ਕਰੂਗਾ। ਕੀ ਹੁਣ ਸਰਕਾਰਾਂ ਉਹਦਾ ਪ੍ਰਬੰਧ ਚਲਾਉਣਗੀਆਂ? ਕੀ ਸਰਕਾਰਾਂ ਸਰਕਾਰੀ ਦੇਖਣਗੇ ਗੁਰਦੁਆਰਾ ਪ੍ਰਬੰਧ?
ਹੁਣ ਤਾਂ ਬੜੇ ਲੋਕਾਂ ਦੇ ਮਨ 'ਚ ਚਰਚਾ ਚੱਲਦੀ ਹੈ, ਲੋਕਾਂ ਦੇ ਮਨ 'ਚ ਇਹ ਵਹਿਮ ਹੋਇਆ ਬੈਠਾ ਵੀ ਯਾਰ ਜਿਹੜੇ ਬੰਦੇ ਬੀੜੀਆਂ ਸਿਗਰਟਾਂ ਪੀਂਦੇ ਆ ਉਹ ਬੰਦੇ ਪ੍ਰਬੰਧ ਚਲਾਉਣਗੇ ਉੱਥੇ ਦਾ, ਉਹ ਬੰਦੇ ਰਿਸੀਵਰ ਲੱਗਣਗੇ ਉੱਥੇ ਦੇ। ਇਹ ਗੱਲਾਂ ਨੂੰ ਵਿਰਾਮ ਪਾਓ, ਇਹ ਗੱਲਾਂ ਨਾ ਵਧਣ। ਅਸੀਂ ਵਾਰ-ਵਾਰ ਕਹਿ ਰਹੇ ਹਾਂ, ਇਹਦਾ ਪ੍ਰਬੰਧ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਹੈ, ਅਕਾਲ ਤਖਤ ਫੈਸਲਾ ਕਰੂਗਾ, ਜੋ ਚਾਹੂਗਾ ਉਹ ਹੋਊਗਾ। ਇਸ ਕਰਕੇ ਖਾਸ ਤੌਰ ਤੇ ਬੀਜੇਪੀ ਵਾਲੇ ਤੇ ਸੰਘ ਵਾਲੇ ਜਿਹੜੇ ਲਗਾਤਾਰ ਪੋਸਟਾਂ ਵੀਡੀਓ ਪਾ ਰਹੇ ਆ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ। ਤੇ ਕਿਉਂਕਿ ਅੱਜ ਦੀ ਅਖਬਾਰਾਂ ਨੇ, ਅੱਜ ਦੀ ਖਬਰਾਂ ਨੇ ਸਾਬਤ ਕਰਤਾ ਕਿ ਉਹ ਸਾਰੇ 22 ਦੇ 22 ਬੰਦੇ ਗੋਲੂਵਾਲਾ ਮੰਡੀ ਦੇ ਨਹੀਂ ਸੀਗੇ। ਇੱਥੋਂ ਸਾਬਤ ਹੁੰਦਾ ਕਿ ਹਮਲਾ ਬੜਾ ਪ੍ਰਯੋਜਿਤ, ਬੜਾ ਸੁਨਿਯੋਜਿਤ ਹਮਲਾ ਸੀਗਾ। ਰੱਬ ਮਿਹਰ ਕਰੇ ਇਹ ਲੜਾਈ ਵੀ ਖਾਲਸਾ ਪੰਥ ਜਿੱਤੂਗਾ, ਗੁਰਦੁਆਰਾ ਪ੍ਰਬੰਧ ਫਿਰ ਖਾਲਸਾ ਪੰਥ ਕੋਲ ਹੋਊਗਾ ਤੇ ਬੀਬੀ ਹਰਮੀਤ ਕੌਰ ਉਸੇ ਤਰ੍ਹਾਂ ਉੱਥੇ ਸੇਵਾ ਕਰੂਗੀ। ਇਹਦੇ ਲਈ ਸਾਨੂੰ ਜੋ ਵੀ ਅੰਦੋਲਨ ਕਰਨਾ ਪਿਆ, ਜੋ ਵੀ ਸੜਕਾਂ ਤੇ ਆਉਣਾ ਪਿਆ, ਜੋ ਵੀ ਰੋਸ ਜ਼ਾਹਿਰ ਕਰਨਾ ਪਿਆ, ਜੋ ਵੀ ਸਾਨੂੰ ਇਹਦੇ ਬਾਰੇ ਕਰਨਾ ਪਿਆ ਅਸੀਂ ਕਰਾਂਗੇ, ਪਰ ਪ੍ਰਬੰਧ ਖਾਲਸਾ ਪੰਥ ਕੋਲ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਤਜਿੰਦਰਪਾਲ ਸਿੰਘ ਟਿੰਮਾ, ਜਿਨ੍ਹਾਂ ਨੇ ਦੂਜੇ ਪੱਖ ਵੱਲੋਂ ਜੋ ਗੱਲ ਕਹੀ ਜਾ ਰਹੀ ਹੈ ਉਹਦਾ ਖੰਡਨ ਕੀਤਾ ਹੈ। ਦੂਜਾ ਪੱਖ ਆਪਣੀ ਗੱਲ ਤੇ ਕਾਇਮ ਹੈ। ਜਥੇਦਾਰ ਟੇਕ ਸਿੰਘ ਧਨੌਲਾ, ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹ ਮੌਕੇ ਤੇ ਪਹੁੰਚੇ, ਜ਼ਖਮੀਆਂ ਨਾਲ ਮਿਲੇ ਤੇ ਜ਼ਖਮੀਆਂ ਨਾਲ ਮਿਲਣ ਤੋਂ ਬਾਅਦ ਉਹਨਾਂ ਨੇ ਇੱਕ ਬਿਆਨ ਵੀ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਸਰਕਾਰ ਨੂੰ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਕਿ ਉਹ ਗੁਰੂ ਘਰਾਂ ਦੇ ਦਖਲ ਦੇ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਬੰਦ ਕਰੇ ਤੇ ਗੁਰੂ ਘਰ ਦਾ ਜਿਹੜਾ ਰਿਸੀਵਰ ਨਿਯੁਕਤ ਕੀਤਾ ਗਿਆ ਉਹ ਰਿਸੀਵਰ ਦੀ ਨਿਯੁਕਤੀ ਦੇ ਉੱਤੇ ਵੀ ਬੜੇ ਵੱਡੇ ਸਵਾਲ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ। ਜਥੇਦਾਰ ਟੇਕ ਸਿੰਘ ਧਨੌਲਾ ਕੀ ਕਹਿੰਦੇ ਨੇ, ਉਹ ਵੀ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ।
ਕੀਤੀ ਗਈ ਹੈ ਸਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਕਿਹੜੀ ਇਹ ਮੰਦਭਾਗੀ ਘਟਨਾ ਵਾਪਰੀ ਆ ਗੋਲੂਵਾਲ ਰਾਜਸਥਾਨ, ਇੱਥੇ ਬੀਜੇਪੀ ਦੀ ਸਰਕਾਰ ਆ ਤੇ ਤਹਾਂ ਕੇਂਦਰ 'ਚ ਵੀ ਬੀਜੇਪੀ ਦੀ ਸਰਕਾਰ ਆ। ਇਹ ਕਿਹੜਾ ਗੁਰੂ ਘਰ ਦਾ ਮਸਲਾ ਸੀਗਾ, ਇਹ ਅਕਾਲ ਤਖਤ ਸਾਹਿਬ ਤੇ ਇਹਦਾ ਕਿਹੜਾ ਫੈਸਲਾ ਕਰਨਾ ਸੀ, ਅਕਾਲ ਤਖਤ ਸਾਹਿਬ ਨੇ ਕਰਨਾ ਸੀ। ਇਹ ਸਰਕਾਰ ਨੇ ਆਪਣੇ ਗੁੰਡੇ ਭੇਜ ਕੇ ਗੁਰੂ ਘਰ ਤੇ ਕਬਜ਼ਾ ਵੀ ਕੀਤਾ ਤੇ ਉੱਥੇ ਕਿਹੜੇ ਵਿਦਿਆਲਾ ਚੱਲਦਾ, ਬਹੁਤ ਛੋਟੇ ਛੋਟੇ ਬੱਚੇ 10-10 15-15 ਸਾਲ ਦੇ, ਉਹਨਾਂ ਨੂੰ ਵੀ ਬਹੁਤ ਗੰਭੀਰ ਜ਼ਖਮੀ ਕੀਤਾ। ਤੇ ਮੈਂ ਸੰਗਤ ਸਮੇਤ ਹੁਣ ਇੱਥੇ ਅੱਜ ਮੌਕਾ ਵੀ ਦੇਖਿਆ ਤੇ ਸੰਗਤ ਸਮੇਤ ਹੀ ਇੱਥੇ ਮੈਂ ਆਇਆ। ਮੈਂ ਇਸ ਸਰਕਾਰ ਨੂੰ ਤਾੜਨਾ ਕਰਦਾ ਵੀ ਜਿਨ੍ਹਾਂ ਨੇ ਉੱਥੇ ਜਾ ਕੇ ਕਬਜ਼ਾ ਕੀਤਾ ਤੇ ਬੱਚੇ ਜ਼ਖਮੀ ਕੀਤੇ ਆ, ਉਹਨਾਂ ਤੇ ਪਰਚਾ ਦਰਜ ਕਰਕੇ ਧਾਰਾ ਲਾ ਕੇ ਕਿਹੜੀ ਬਣਦੀ ਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਹਿੰਦੂ ਧਰਮ ਬਚਾਇਆ। ਅੱਜ ਸਾਡਾ ਕਿਹੜਾ ਸਿੱਖ ਧਰਮ ਆ, ਇਹ ਹਿੰਦੂ ਸਾਡੇ ਧਰਮ ਤੇ ਵਾਰ ਕਰ ਰਹੇ ਆ। ਕੇਂਦਰ 'ਚ ਵੀ ਹਿੰਦੁਸਤਾਨ 'ਚ ਸਰਕਾਰ ਬੀਜੇਪੀ ਦੀ ਆ ਤੇ ਰਾਜਸਥਾਨ 'ਚ ਵੀ ਆ। ਇਸ ਕਰਕੇ ਅਕਾਲ ਤਖਤ ਸਾਹਿਬ ਤੇ ਇਹ ਮਸਲਾ ਗਿਆ, ਇਹ ਸਿੱਖਾਂ ਦਾ ਮਸਲਾ। ਇਹ ਸਰਕਾਰ ਜੇ ਨਾ ਬਾਜ ਆਈ ਤੇ ਮੈਂ ਸਿੱਖ ਕੌਮ ਨੂੰ, ਧਾਰਮਿਕ ਜਥੇਬੰਦੀਆਂ ਨੂੰ, ਭਿੰਡਰਾਂ ਵਾਲੀ ਟਕਸਾਲ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ ਅਪੀਲ ਕਰਦਾ ਵੀ ਵਹੀਰਾਂ ਘੱਤ ਕੇ ਭਾਈ ਗੋਲੂਵਾਲ ਆਓ ਤੇ ਆਪਾਂ ਇਸ ਸਰਕਾਰ ਤੋਂ ਕਬਜ਼ਾ ਲਈਏ। ਇਹ ਸਰਕਾਰ ਦਾ ਕਬਜ਼ਾ, ਇਹ ਸਰਕਾਰ ਨੇ ਬਹੁਤ ਧੱਕਾ ਕੀਤਾ, ਬੱਚਿਆਂ ਨੂੰ ਵੀ ਕੁੱਟਿਆ ਤੇ ਬਜ਼ੁਰਗਾਂ ਨੂੰ ਵੀ ਕੁੱਟਿਆ। ਇਸ ਕਰਕੇ ਮੈਂ ਸਮੁੱਚੀ ਸੰਗਤ ਨੂੰ ਅਪੀਲ ਕਰਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਵੀ ਪੋਸਟ ਪਾਈ ਆ ਵੀ ਭਾਈ ਇਹ ਸਰਕਾਰ ਨੂੰ ਆਵਾਜ਼ ਆ ਜਾਣਾ ਚਾਹੀਦਾ, ਤੇ ਮੈਂ ਵੀ ਤਾੜਨਾ ਕਰਦਾ ਵੀ ਅਕਾਲ ਤਖਤ ਸਾਹਿਬ ਤੇ ਕਿਹੜਾ ਇਹ ਮਸਲਾ ਤੇ ਇਹਨਾਂ ਨੇ ਸਰਕਾਰ ਨੇ ਆਪਦੇ ਹੱਥ 'ਚ ਲੈ ਲਿਆ, ਤੇ ਉਹਨਾਂ ਸਾਰਿਆਂ ਤੇ ਪਰਚੇ ਦਰਜ ਹੋਣੇ ਚਾਹੀਦੇ ਆ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਸੰਗਤਾਂ ਦੇ ਸਾਹਮਣੇ ਕਰਨਾ ਚਾਹੀਦਾ। ਕਿਹੜਾ ਇਹ ਨਾ ਕਬਜ਼ਾ ਛੱਡਿਆ ਤੇ ਸੰਗਤਾਂ ਆਪਦੀ ਆਪ ਛੁਡਾ ਲੈਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਾਰੇ ਪੱਖ ਹੁਣ ਤੁਹਾਡੇ ਸਾਹਮਣੇ ਆ ਗਏ ਨੇ ਕਿ ਜਿਹੜਾ ਪੱਖ ਹਮਲਾਵਰ ਪੱਖ ਹੈ, ਜਿਨ੍ਹਾਂ ਨੇ ਹਮਲਾ ਕੀਤਾ ਜਾਂ ਕਰਵਾਇਆ ਬੰਦੇ ਭੇਜ ਕੇ, ਉਹਨਾਂ ਦਾ ਕੀ ਕਹਿਣਾ ਹੈ। ਜਿਹੜੇ ਅੰਦਰ ਬੀਬੀ ਹਰਮੀਤ ਕੌਰ ਔਰ ਉਹਨਾਂ ਦੇ ਸਾਥੀ ਜ਼ਖਮੀ ਹੋਏ, ਜਿਹੜੇ ਫੱਟੜ ਹੋਏ, ਜਿਨ੍ਹਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿਨ੍ਹਾਂ ਦੀ ਪੈਰਵੀ ਤਜਿੰਦਰਪਾਲ ਸਿੰਘ ਟਿੰਮਾ ਕਹਿ ਰਹੇ ਨੇ, ਉਹਨਾਂ ਨੇ ਕੀ ਕਿਹਾ। ਤੇ ਪੰਥ ਦੇ ਜਿਹੜੇ ਤਖਤ ਨੇ ਉਹਨਾਂ ਵਿੱਚੋਂ ਇੱਕ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਜਿਹੜੇ ਮੌਕੇ ਤੇ ਗਏ, ਮੌਕੇ ਦੇ ਹਾਲਾਤ ਉਹਨਾਂ ਨੇ ਸਾਰੇ ਜਾਣੇ, ਉਹਨਾਂ ਦਾ ਕੀ ਕਹਿਣਾ ਹੈ। ਫੈਸਲਾ ਤੁਸੀਂ ਕਰਨਾ ਹੈ ਕੌਣ ਸਹੀ ਹੈ ਕੌਣ ਗਲਤ ਹੈ। ਲੇਕਿਨ ਇੱਕ ਚੀਜ਼ ਬੜਾ ਵੱਡਾ ਸਵਾਲ ਜ਼ਰੂਰ ਹੈ, ਜਿਹੜੇ ਪਿੰਡ ਵਾਲੇ ਕਹਿੰਦੇ ਨੇ ਕਿ ਬੀਬੀ ਹਰਮੀਤ ਕੌਰ ਨੇ ਕਬਜ਼ਾ ਕੀਤਾ ਹੈ, ਉਹ ਸਹੀ ਨੇ ਜਾਂ ਗਲਤ ਨੇ, ਇਹ ਪੜਚੋਲ ਦਾ ਵਿਸ਼ਾ ਹੈ। ਪਰ ਕਿਧਰੇ ਵੀ ਉਹਨਾਂ ਨੂੰ ਇਹ ਅਧਿਕਾਰ ਨਾ ਤਾਂ ਕੌਮ ਦਿੰਦੀ ਹੈ, ਨਾ ਮਰਿਆਦਾ ਦਿੰਦੀ ਹੈ ਤੇ ਨਾ ਹੀ ਦੇਸ਼ ਦਾ ਕਾਨੂੰਨ ਦਿੰਦਾ ਹੈ ਕਿ ਉਹ ਆਪਣਾ ਕਬਜ਼ਾ ਵਾਪਸ ਲੈਣ ਵਾਸਤੇ ਅੱਧੀ ਰਾਤ ਨੂੰ ਹਮਲਾਵਰਾਂ ਦੀ ਤਰ੍ਹਾਂ ਗੁਰਦੁਆਰੇ ਦੀਆਂ ਦੀਵਾਰਾਂ ਟੱਪ ਕੇ ਅੰਦਰ ਜਾ ਕੇ ਬੱਚਿਆਂ ਦੇ ਉੱਤੇ ਅਟੈਕ ਕਰਨ, ਉਹਨਾਂ ਨੂੰ ਜ਼ਖਮੀ ਕਰਨ, ਬਜ਼ੁਰਗਾਂ ਤੇ ਅਟੈਕ ਕਰਨ, ਉਹਨਾਂ ਨੂੰ ਜ਼ਖਮੀ ਕਰਨ। ਇੱਥੇ ਕਿਧਰੇ ਨਾ ਕਿਧਰੇ ਉਹ ਜਿਹੜੇ ਨੇ ਝੂਠੇ ਸਾਬਤ ਹੁੰਦੇ ਨੇ ਤੇ ਲੱਗਦਾ ਹੈ ਕਿ ਉਹਨਾਂ ਨੇ ਜੋ ਇਹ ਕਾਰਾ ਕੀਤਾ ਹੈ ਇਹ ਮਰਿਆਦਾ ਦਾ ਵੀ ਘਾਣ ਹੈ ਤੇ ਇਹ ਕਾਨੂੰਨ ਦਾ ਵੀ ਉਲੰਘਣ ਹੈ। ਪਰ ਮੇਰਾ ਬੀਇੰਗ ਏ ਸਿੱਖ ਹੋਣ ਦੇ ਨਾਤੇ ਇੱਕ ਜ਼ਿੰਮੇਦਾਰ ਚੈਨਲ ਨੂੰ ਚਲਾਉਂਦੇ ਹੋਏ ਮੇਰੀ ਬੇਨਤੀ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਹੈ, ਕਿਉਂਕਿ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੰਗਿਆਨ 'ਚ ਨਾ ਹੋਵੇ ਇਹ ਹੋ ਨਹੀਂ ਸਕਦਾ। ਜਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਉਹ ਇਸ ਮਸਲੇ ਦੇ ਉੱਤੇ ਬਿਆਨ ਦੇ ਚੁੱਕੇ ਨੇ, ਇਸ ਮਸਲੇ ਦੀ ਨਿਖੇਧੀ ਕਰ ਚੁੱਕੇ ਨੇ, ਜਿਹੜਾ ਅਟੈਕ ਹੋਇਆ ਉਹਦੀ ਨਿੰਦਾ ਕਰ ਚੁੱਕੇ ਨੇ, ਤਾਂ ਇਹ ਕਿੱਦਾਂ ਹੋ ਸਕਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਸ ਪੂਰੇ ਮਾਮਲੇ ਦੇ ਬਾਰੇ ਜਾਣਕਾਰੀ ਨਾ ਹੋਵੇ। ਬੜਾ ਚੰਗਾ ਹੋਵੇਗਾ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੋਨਾਂ ਧਿਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਣ, ਦੋਨਾਂ ਦੀ ਗੱਲ ਸੁਣਨ ਤੇ ਦੋਨਾਂ ਦੀ ਗੱਲ ਸੁਣਨ ਤੋਂ ਬਾਅਦ ਸੱਚ ਦਾ ਨਿਤਾਰਾ ਕਰਕੇ, ਝੂਠ ਨੂੰ ਸਾਈਡ ਤੇ ਕਰਕੇ ਜੋ ਸਹੀ ਹੈ ਉਹਨੂੰ ਸਹੀ ਤਰੀਕੇ ਨਾਲ ਉਹਦਾ ਫੈਸਲਾ ਕਰਨ ਜਾਂ ਦੋਨੋਂ ਧਿਰਾਂ ਪਹਿਲ ਕਰਨ, ਬਜਾਏ ਦੁਨਿਆਵੀ ਅਦਾਲਤਾਂ ਦੇ ਵਿੱਚ ਧੱਕੇ ਖਾਣ ਦੇ। ਅੱਜ ਜਿਹੜਾ ਮਸਲਾ ਛੋਟਾ ਜਿਹਾ ਹੋਇਆ, ਅਟੈਕ ਹੋਇਆ, ਕੱਲ੍ਹ ਨੂੰ ਅਗਰ ਦੋਨਾਂ ਧਿਰਾਂ ਦੇ ਵਿੱਚ ਰਾਜੀਨਾਮਾ ਨਹੀਂ ਹੁੰਦਾ, ਜੇ ਮਸਲਾ ਸਿਰੇ ਨਹੀਂ ਚੜ੍ਹਦਾ, ਤੇ ਕਿਧਰੇ ਨਾ ਕਿਧਰੇ ਦੁਬਾਰਾ ਫਿਰ ਇੱਕ ਦੂਜੇ ਦੇ ਸਾਹਮਣੇ ਹਥਿਆਰ ਲੈ ਕੇ ਦੋਨੋਂ ਧਿਰਾਂ ਆ ਸਕਦੀਆਂ ਨੇ ਤੇ ਵੱਡੇ ਨੁਕਸਾਨ ਹੋ ਸਕਦੇ ਨੇ। ਵੱਡੇ ਨੁਕਸਾਨਾਂ ਤੋਂ ਬਚਣ ਵਾਸਤੇ ਜਾਂ ਤਾਂ ਦੋਨੋਂ ਧਿਰਾਂ ਪਹਿਲ ਕਰਨ, ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕਰਨ ਕਿ ਅਸੀਂ ਆਪਣਾ ਆਪਣਾ ਮਾਮਲਾ ਲੈ ਕੇ ਆ ਗਏ ਹਾਂ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਹੋਏਗਾ ਉਹ ਸਾਨੂੰ ਮਨਜ਼ੂਰ ਹੋਏਗਾ, ਔਰ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋਨੋਂ ਧਿਰਾਂ ਨੂੰ ਨੋਟਿਸ ਦੇ ਕੇ ਬੁਲਾਇਆ ਜਾਵੇ ਤਾਂ ਕਿ ਕੋਈ ਵੀ ਧਿਰ ਜਿਹੜੀ ਹੈ ਕਿਸੇ ਰਾਜਨੀਤਿਕ ਪਾਰਟੀ ਦਾ ਹੱਥ ਠੋਕਾ ਬਣ ਕੇ ਕਿਸੇ ਰਾਜਨੀਤਿਕ ਪਾਰਟੀ ਦੇ ਇਸ਼ਾਰੇ ਤੇ ਭਰਾ ਮਾਰੂ ਜੰਗ ਦਾ ਹਿੱਸਾ ਨਾ ਬਣੇ, ਕਿਉਂਕਿ ਜਿਹੜੇ ਫੜੇ ਗਏ ਨੇ ਉਹ ਅਸਲੀ ਨਿਹੰਗ ਨੇ ਜਾਂ ਨਕਲੀ ਨਿਹੰਗ ਨੇ, ਇਹ ਤਾਂ ਜਾਂਚ ਦਾ ਵਿਸ਼ਾ ਹੈ, ਪਰ ਉਹ ਸਿੱਖ ਨੇ ਔਰ ਅੱਜ ਉਹ ਹਮਲਾ ਕਰਕੇ ਆਪਣੀ ਸਿੱਖ ਭਰਾਵਾਂ ਨੂੰ ਫੱਟੜ ਕਰਕੇ ਅੱਜ ਜੇਲ੍ਹ ਦੇ ਵਿੱਚ ਪਏ ਨੇ। ਤੇ ਜਿਹੜੇ ਸੜਕ ਤੇ ਕਬਜ਼ਾ ਛੁਡਾਉਣ ਵਾਸਤੇ ਧਰਨਾ ਦੇ ਰਹੇ ਨੇ ਜਾਂ ਜਿਹੜੇ ਰਿਸੀਵਰ ਨੂੰ ਹਟਾਉਣ ਵਾਸਤੇ ਧਰਨਾ ਦੇ ਰਹੇ ਨੇ, ਦੋਨੋਂ ਪਾਸੇ ਸਿੱਖ ਨੇ। ਹਾਂ, ਦੋਨੋਂ ਪਾਸੇ ਵਿੱਚ ਜਿਹੜੇ ਇੰਟਰਸਟਿਡ ਲੋਕ ਨੇ, ਜਿਨ੍ਹਾਂ ਦੇ ਆਪਣੇ ਆਪਣੇ ਹਿੱਤ ਨੇ, ਜਿਹੜੇ ਕੌਮ ਨੂੰ ਲੜਾ ਕੇ ਰੱਖਣਾ ਚਾਹੁੰਦੇ ਨੇ, ਉਹ ਜ਼ਰੂਰ ਸ਼ਾਮਲ ਹੋ ਰਹੇ ਨੇ। ਸੋ ਮੈਨੂੰ ਲੱਗਦਾ ਕਿ ਇਹਦਾ ਸਭ ਤੋਂ ਵਧੀਆ ਹੱਲ ਇਹੀ ਹੈ ਕਿ ਦੋਨੋਂ ਧਿਰਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੋਨਾਂ ਧਿਰਾਂ ਨੂੰ ਬੁਲਾ ਕੇ ਇਹਦਾ ਕੋਈ ਸੌਹਾਰਦਪੂਰਨ ਫੈਸਲਾ ਕਰਨ, ਭਰਾ ਮਾਰੂ ਜੰਗ ਬੰਦ ਹੋਵੇ। ਅੱਗੇ ਕੌਮ ਦਾ ਬੜਾ ਨੁਕਸਾਨ ਹੋ ਚੁੱਕਾ ਹੈ। ਸਰਕਾਰਾਂ ਤਾਂ ਚਾਹੁੰਦੀਆਂ ਨੇ ਕਿ ਸਿੱਖ ਕੌਮ ਆਪਸ ਵਿੱਚ ਲੜਦੀ ਰਹੇ, ਇੱਕ ਦੂਜੇ ਦੀਆਂ ਪੱਗਾਂ ਅਸੀਂ ਆਪ ਹੀ ਉਛਾਲਦੇ ਰਹੀਏ ਤੇ ਇਹਨਾਂ ਦੇ ਹੱਥ ਠੋਕੇ ਬਣ ਕੇ ਕੰਮ ਕਰਦੇ ਰਹੀਏ। ਜਾਗਣਾ ਅਸੀਂ, ਸਮਝਣਾ ਅਸੀਂ ਤੇ ਗੁਰੂ ਵਾਲੇ ਬਣ ਕੇ ਗੁਰੂ ਦੀ ਮਰਿਆਦਾ ਨੂੰ ਬਹਾਲ ਕਰਨਾ ਅਸੀਂ, ਇਹ ਸਰਕਾਰਾਂ ਨੇ ਕੰਮ ਨਹੀਂ ਕਰਨਾ। ਤੁਹਾਡੇ ਕੀ ਕਮੈਂਟ ਨੇ, ਤੁਹਾਡੇ ਕੀ ਵਿਚਾਰ ਨੇ, ਕਿੱਦਾਂ ਇਸ ਮਸਲੇ ਦਾ ਹੱਲ ਹੋ ਸਕਦਾ ਹੈ, ਇਹ ਜ਼ਰੂਰ ਆਪਣੇ ਕਮੈਂਟ ਬਾਕਸ ਵਿੱਚ ਸੁਝਾਅ ਦਿਓ ਤੇ ਵੱਧ ਤੋਂ ਵੱਧ ਖਬਰ ਨੂੰ ਜਿੰਨਾ ਹੋ ਸਕੇ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।